ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਅਕਾਲ ਪੁਰਖ ਅੰਤਰਜਾਮੀ, ਸਰਬ ਸ਼ਕਤੀਵਾਨ, ਸੁਖ ਸੱਚੇ ਨਿਰੰਕਾਰ। ਕੁਦਰਤ ਕਰ ਕੈ ਵਸਿਆ ਸੋਏ, ਜੀ ਗਰੀਬ ਨਵਾਜ, ਵਖਤ ਵਿਚਾਰੇ ਸੋ ਬੰਦਾ ਹੋਏ।
ਮੇਰਾ ਨਾਮ ਜੀ ਡਾਕਟਰ Balwinder Singh Lakhewali ਹੈ। ਅਸੀਂ ਇੱਕ ਸੋਚ ਸੰਸਥਾ ਚਲਾ ਰਹੇ ਹਾਂ। ਜਿੰਨੇ ਵੀ ਆਸ-ਪਾਸ ਕੰਮ ਕਰ ਰਹੇ ਨੇ, ਜਾਂ ਤਾਂ ਸੋਚ ਸੰਸਥਾ ਦੇ ਮੈਂਬਰ ਨੇ ਤੇ ਜਾਂ ਮੇਰੇ ਨਾਲ ਖੜੇ ਨੇ ਸਰਦਾਰ ਅਮਨਜੀਤ ਸਿੰਘ ਥਿੰਦ। ਔਰ ਇਹ ਜਿਹੜਾ ਇੱਕ ਕਿੱਲਾ ਜਿਹੜਾ ਇਹਨਾਂ ਨੇ ਆਪਣਾ ਕਣਕ ਝੋਨੇ ਚੋਂ ਕੱਢ ਕੇ ਕੁਦਰਤ ਲਈ ਸਮਰਪਿਤ ਕੀਤਾ, ਖਾਸ ਕਰਕੇ ਇਹਨਾਂ ਦੇ ਜਿਹੜਾ ਪੋਤਰਾ ਉਹ ਹਜੇ 8ਵੀਂ ਕਲਾਸ 'ਚ ਆ, ਉਹਦੀ ਚਾਹਤ ਸੀ ਕਿ ਪੰਛੀਆਂ ਦੇ ਲਈ ਕੋਈ ਚੀਜ਼ ਕ੍ਰੀਏਟ ਕੀਤੀ ਜਾਵੇ ਬਨਾਵਟੀ ਆਲ੍ਹਣੇ ਟੰਗਣ ਨਾਲੋਂ। ਤੋਂ ਵੀਰ ਪ੍ਰਤਾਪ ਨੇ ਆਪਣੇ ਪਾਪਾ ਨੂੰ ਕਿਹਾ, ਪਾਪਾ ਨੇ ਆਪਦੇ ਪਾਪਾ ਨੂੰ ਕਿਹਾ ਤੇ ਫਿਰ ਅਸੀਂ ਸਾਰੇ ਇਕੱਠੇ ਹੋ ਗਏ। ਤੇ ਸੋਚ ਸੰਸਥਾ ਦਾ ਕੰਮ ਹੀ ਇਹ ਹੈ ਕਿ ਅਸੀਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਕਾਰਜ ਸਾਡੇ ਚੱਲਦੇ ਰਹਿੰਦੇ ਆ। ਇਹ ਉਹਨਾਂ ਕਾਰਜਾਂ ਚੋਂ ਇੱਕ ਕਾਰਜ ਇਹ ਆ ਜਿਹਦੇ 'ਚ ਅਸੀਂ ਝਿੜੀ ਦੇ ਰੂਪ 'ਚ ਬੂਟੇ ਲਾਉਣੇ, ਜਿਵੇਂ ਪੁਰਾਣੇ ਵੇਲਿਆਂ 'ਚ ਹਰ ਪਿੰਡ 'ਚ ਝਿੜੀ ਹੁੰਦੀ ਸੀ। ਔਰ ਇਹਦਾ ਮੁੱਖ ਮਕਸਦ ਇਹ ਹੈ ਕਿ ਵੀ ਜਿਹੜੇ ਇੱਕ ਤਾਂ ਪੁਰਾਣੇ ਸਾਡੇ ਵਿਰਾਸਤੀ rukh ਨੇ ਜਿਹੜੇ ਹੁਣ ਦਿਨ ਦਿਨ ਖਤਮ ਹੋ ਰਹੇ ਆ, ਕਿਸੇ ਨੂੰ ਸੰਭਾਲੂ ਦਾ ਨਹੀਂ ਪਤਾ, ਕਿਸੇ ਨੂੰ ਢੱਕ ਦਾ ਨਹੀਂ ਪਤਾ। ਤਾਂ ਉਹ ਸਾਰੇ ਵੱਖ-ਵੱਖ ਬੂਟੇ ਜਿਹੜੇ ਚਾਹੇ ਅੰਬ ਆ, ਢੱਕ ਆ, ਕਿੱਕਰ ਆ, ਜੰਡ ਆ, ਕਰੀਰ ਆ, ਬਰਨਾ, ਤੂਤ ਆ, ਇਹ ਸਾਰੀਆਂ ਜਿਹੜੀਆਂ 50-60 ਕਿਸਮ ਦੇ ਜਿਹੜੇ ਵਿਰਾਸਤੀ rukh ਹੈ ਉਹ ਇੱਥੇ ਲੱਗ ਰਹੇ ਆ। ਔਰ ਇਹਦੀ ਵਿਉਂਤਬੰਦੀ ਖਾਸ ਤੌਰ ਤੇ ਉਸ ਐਂਗਲ ਤੋਂ ਕੀਤੀ ਆ, ਉਹ ਬੂਟੇ ਜ਼ਿਆਦਾ ਪਾਏ ਗਏ ਆ ਜਿਨ੍ਹਾਂ ਤੇ ਪੰਛੀ ਜ਼ਿਆਦਾ ਆਉਂਦੇ ਆ, ਕਿਉਂਕਿ ਸਾਡੇ ਜਿਵੇਂ ਜਿਵੇਂ ਡਿਵੈਲਪਮੈਂਟ ਹੋ ਰਹੀ ਆ ਤਾਂ ਪੰਛੀਆਂ ਦਾ ਜਿਹੜਾ ਰਹਿਣ ਬਸੇਰੇ ਆ ਉਹ ਘਟ ਰਹੇ ਆ। ਕੋਵਿਡ 'ਚ ਹੀ ਆਪਾਂ ਦੇਖ ਹੀ ਲਿਆ ਕਿ ਲੋਕਾਂ ਨੂੰ ਸਾਹ ਲੈਣ ਲਈ ਆਕਸੀਜਨ ਖਰੀਦਣੀ ਪੈ ਗਈ, ਠੀਕ ਹੈ। ਔਰ ਮੋਰ ਓਵਰ ਜਿਹੜੀ ਇਹ ਸਮੁੱਚੀ ਧਰਤ ਹੈ ਨਾ, ਇਹ ਇਸ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਲੱਖ 84 ਮੇਦਨੀ ਤੁਝ ਹੀ ਤੇ ਹੋਈ, ਇਹ 84 ਲੱਖ ਜੂਨਾਂ ਦੀ ਸਾਂਝੀ ਧਰਤ ਹੈ। ਔਰ ਮਨੁੱਖ ਦਾ ਲਾਈਫ ਸਟਾਈਲ ਇਹ ਹੋ ਗਿਆ ਕਿ ਉਹਨੂੰ ਲੱਗਦਾ ਕਿ ਨਹੀਂ ਸਾਰਾ ਕੁਝ ਖਤਮ ਕਰਕੇ ਮੈਂ ਹੀ ਰਵਾਂ। ਤੇ ਜੇ ਅਸੀਂ ਸਾਂਝ ਪਾਉਣੀ ਆ ਜੀਵ ਜੰਤੂਆਂ ਨਾਲ, ਚਾਹੇ ਉਹ ਹਵਾ 'ਚ ਉੱਡਦੇ ਪੰਛੀ ਨੇ, ਚਾਹੇ ਰੇਂਗਣ ਵਾਲੇ ਜੀਵ ਨੇ, ਤੇ ਉਹਨਾਂ ਲਈ ਇਹੋ ਜਿਹੀਆਂ ਜਿਹੜੇ ਜੰਗਲ ਰੂਪੀ ਝਿੜੀਆਂ ਨੇ ਉਹਨਾਂ ਦੀ ਲੋੜ ਆ। ਤੋ ਇਸੇ ਅਸੀਂ ਤਕਰੀਬਨ ਸਾਨੂੰ 18-20 ਸਾਲ ਹੋ ਗਏ ਇਸ ਕਾਰਜ ਨੂੰ ਕਰਦਿਆਂ ਨੂੰ। ਪਹਿਲਾਂ ਅਸੀਂ ਇਕੱਲੇ ਵਿਰਾਸਤੀ ਰੁੱਖਾਂ ਤੇ ਕੰਮ ਕਰਦੇ ਹੁੰਦੇ ਸੀਗੇ, ਹੁਣ 3-4 ਸਾਲ ਤੋਂ ਜਿਹੜੀ ਸੰਸਥਾ ਸੋਚ ਬਣਾਈ ਗਈ ਤੇ ਉਹਦੇ ਤਹਿਤ ਅਸੀਂ ਬਹੁਤ ਕੰਮ ਕਰਦੇ ਹਾਂ। ਅਸੀਂ ਪਾਣੀ ਦੀ ਸੰਭਾਲ ਤੇ ਕੰਮ ਕਰਦੇ ਹਾਂ, ਅਸੀਂ ਜਿਹੜੀ ਹੈਗੇ ਆ ਲੋਕਾਂ ਨੂੰ ਕੂੜਾ ਕਰਕਟ ਸੰਭਾਲਣ ਵਾਸਤੇ ਉਹਦੇ ਲਈ ਵੀ ਗਾਈਡ ਕਰਦੇ ਹਾਂ। ਤੇ ਇੱਕ ਉਹਨਾਂ ਦੇ ਚ ਕਾਰਜ ਹੈ ਇਹ rukh ਲਾਉਣੇ ਆ ਜਿਹੜੇ ਅੱਜ ਆਪਾਂ ਲਾ ਰਹੇ ਹਾਂ।
ਇੱਕ ਕਿੱਲਾ ਜ਼ਮੀਨ ਅੱਜ ਕੱਲ੍ਹ ਠੇਕਾ ਪੰਜਾਬ ਦੇ ਵਿੱਚ 60 ਤੋਂ 80 ਹਜ਼ਾਰ ਦੇ ਵਿੱਚ ਚੱਲ ਰਿਹਾ, ਤੇ ਜੇ ਇਹਨਾਂ ਨੇ ਆਪਣੀ ਜ਼ਮੀਨ ਕਣਕ ਝੋਨੇ ਦੀ ਪੈਦਾਵਾਰ ਲੈਣ ਦੀ ਬਜਾਏ ਇਹ ਰੁੱਖਾਂ ਬੂਟਿਆਂ ਨੂੰ ਤੇ ਪੰਛੀਆਂ ਨੂੰ ਸਮਰਪਿਤ ਕੀਤੀ ਹੈ, ਤੇ ਇਹ ਇੱਕ ਬਹੁਤ ਵੱਡਾ ਹੁੰਗਾਰਾ ਹੈ।
ਚਿੜੀਆਂ ਦਾ ਚੰਬਾ ਇਹਦਾ ਨਾਂ ਹੀ ਤਾਂ ਰੱਖਿਆ ਗਿਆ ਜੀ ਕਿ ਇਹ ਕੁੱਲ ਮਿਲਾ ਕੇ ਪੰਛੀਆਂ ਲਈ ਇੱਕ ਬਿਹਤਰ ਐਨਵਾਇਰਮੈਂਟ ਦੇਣ ਲਈ ਤਿਆਰ ਕੀਤਾ ਜਾ ਰਿਹਾ। ਆਪਾਂ ਆਮ ਦੇਖਦੇ ਹਾਂ ਕਿ ਨਕਲੀ ਆਲ੍ਹਣੇ ਜਾਂ ਲੱਕੜ ਦੇ ਜਾਂ ਘਾਹ ਫੂਸ ਦੇ ਬਣੇ ਹੋਏ ਆਲ੍ਹਣੇ ਟੰਗਣ ਦਾ ਰਿਵਾਜ ਬਹੁਤ ਵੱਧ ਰਿਹਾ ਹੈ, ਲੇਕਿਨ ਇਸ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਕਿ ਦੁਨੀਆ ਦੇ ਤਕਰੀਬਨ 20% ਜੇ ਜ਼ਿਆਦਾ ਲਾ ਲਈਏ ਤਾਂ, ਵੈਸੇ ਤਾਂ 18% ਨੇ ਪੰਛੀ ਉਹ ਨੇ ਜਿਹੜੇ ਇੱਦਾਂ ਦੇ ਆਲ੍ਹਣਿਆਂ 'ਚ ਆਪਣਾ ਘਰ ਬਣਾ ਸਕਦੇ ਆ, ਜਾਂ ਜਿਹੜੇ ਕੈਵਿਟੀ ਨੈਸਟਰ ਕਹਿੰਦੇ ਆ ਜਿਹਨੂੰ ਆਪਾਂ, ਜਿਹੜੇ ਖੁੱਡਾਂ 'ਚ ਘਰ ਬਣਾਉਂਦੇ ਨੇ, ਸਿਰਫ ਉਹੀ ਨਕਲੀ ਆਲ੍ਹਣਿਆਂ 'ਚ ਆਪਣਾ ਰੈਣ ਬਸੇਰਾ ਬਣਾਉਂਦੇ ਆ। ਬਾਕੀ ਦੇ ਜਿਹੜੇ 80% ਪੰਛੀ ਨੇ ਉਹਨਾਂ ਨੂੰ rukh ਬੂਟੇ ਚਾਹੀਦੇ ਹੁੰਦੇ ਆ, ਕਿਉਂਕਿ ਉਹ ਨਕਲੀ ਆਲ੍ਹਣਿਆਂ 'ਚ ਨਹੀਂ ਰਹਿੰਦੇ।
ਇਹ ਤਕਰੀਬਨ ਜੀ ਜਿਹੜੇ ਦਰਖਤ, ਜਿਹੜੇ ਵੱਡੇ ਦਰਖਤ ਬਣਨੇ ਆ, ਉਹਨਾਂ ਦੀ ਜਿਹੜੀ ਗਿਣਤੀ ਆ ਉਹ ਤਕਰੀਬਨ 400 ਦੇ ਕਰੀਬ ਹੈ, ਤੇ 400-500 ਹੀ ਛੋਟੇ ਜਿਹੜੇ ਝਾੜੀ ਨੁਮਾ ਪੌਦੇ ਹੁੰਦੇ, ਜਿਹੜੇ ਬਹੁਤ ਵੱਡੇ ਨਹੀਂ ਹੁੰਦੇ। ਜੇ ਆਪਾਂ ਟੋਟਲ ਕਾਊਂਟ ਦੀ ਗੱਲ ਕਰਾਂਗੇ, ਅੰਦਾਜ਼ਾ 1000 ਕੁ ਦੇ ਕਰੀਬ ਬੂਟੇ ਨੇ। ਜਨਤਾ ਨੂੰ ਜੀ, ਸਾਰੀ ਪਬਲਿਕ ਨੂੰ ਇਹੀ ਸੁਨੇਹਾ ਕਿ ਅਸੀਂ ਠੀਕ ਹੈ, ਸਾਨੂੰ ਆਰਥਿਕਤਾ ਦੇ ਸੰਭਾਲ ਦੇ ਲਈ ਸਾਨੂੰ ਸਭ ਕੁਝ ਕਰਨ ਦੀ ਲੋੜ ਹੈ, ਪਰ ਜੇ ਸਾਨੂੰ ਸ਼ੁੱਧ ਹਵਾ ਚਾਹੀਦੀ ਹੈ, ਸ਼ੁੱਧ ਪਾਣੀ ਚਾਹੀਦਾ, ਸ਼ੁੱਧ ਭੋਜਨ ਚਾਹੀਦਾ ਤੇ ਸਭ ਜੀਵ ਜੰਤੂਆਂ ਦੀ ਸਾਂਝ ਚਾਹੀਦੀ ਆ, ਤੇ ਸਾਨੂੰ ਇਹੋ ਜਿਹੇ ਕਾਰਜ ਕਰਨੇ ਪੈਣਗੇ, ਵਾਤਾਵਰਨ ਨੂੰ ਸੰਭਾਲਣਾ ਪਊਗਾ। ਤੇ ਸਾਡੀ ਸੋਚ ਸੰਸਥਾ ਹਮੇਸ਼ਾ ਉਹਨਾਂ ਚੰਗੀ ਸੋਚ ਵਾਲਿਆਂ ਲਈ ਹਮੇਸ਼ਾ ਖੜ੍ਹੀ ਆ, ਜਿਹੜੇ ਇਹ ਕਾਰਜ ਕਰਨਾ ਚਾਹੁਣਗੇ, ਅਸੀਂ ਉੱਥੇ ਵੀ ਹਾਜ਼ਰ ਹੋਵਾਂਗੇ।